ਛੋਟੇ ਛੋਟੇ ਮਸਲਿਆਂ ਦੇ ਉੱਤੇ ਝਗੜੇ ਨਾ ਕਰੀਏ। ਸਾਡੇ ਤੇ ਗੁਰੂ ਨੇ ਸਾਨੂੰ ਇੱਕ ਕੌਮੀਅਤ ਬਖਸ਼ੀ ਹੈ। ਕੌਮਾਂ ਦੇ ਲਈ ਖਾਨਾ ਜੰਗੀ ਖਤਰਨਾਕ ਹੈ। ਉਹਨਾਂ ਤਾਕਤਾਂ ਨੂੰ ਪਛਾਣੀਏ ਜਿਹੜੀਆਂ ਤਾਕਤਾਂ ਕੌਮ ਦੇ ਵਿੱਚ ਖਾਨਾ ਜੰਗੀ ਪਾਉਣਾ ਚਾਹੁੰਦੀ। ਛੋਟੇ ਛੋਟੇ ਮਸਲਿਆਂ ਦੇ ਉੱਤੇ ਝਗੜੇ ਨਾ ਕਰੀਏ। ਸਾਡੇ ਤੇ ਗੁਰੂ ਨੇ ਸਾਨੂੰ ਇੱਕ ਕੌਮੀਅਤ ਬਖਸ਼ੀ ਹੈ, ਇੱਕ ਪਰਿਵਾਰ ਬਖਸ਼ਿਆ। ਕੁੱਲ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਰਹੀਏ, ਪਰ ਪਰਿਵਾਰ ਵਾਂਗ ਰਹੀਏ। ਮੁਹੱਬਤ, ਨਿੱਘ, ਇਤਫਾਕ, ਇਹ ਅੱਜ ਕੌਮ ਨੂੰ ਗੁਰੂ ਦਾ ਜਿਹੜਾ ਮਾਰਗ ਸੀ ਉਹਦੇ ਤੇ ਚੱਲ ਕੇ ਪਾਉਣ ਦੀ ਲੋੜ ਹੈ। ਕਿਉਂ? ਜਦੋਂ ਇਤਫਾਕ ਨਹੀਂ ਹੁੰਦਾ, ਮੈਂ ਜਦੋਂ ਸ਼ੇਰੇ ਪੰਜਾਬ ਦਾ ਇਤਿਹਾਸ ਪੜ੍ਹਦਾ, ਸ਼ੇਰੇ ਪੰਜਾਬ ਦੁਨੀਆ ਤੋਂ ਚਲੇ ਗਏ ਤੇ ਲਿਖਣਾ ਪੈ ਗਿਆ ਕਿ ਮਰ ਗਈ ਤਕਦੀਰ ਪੰਜਾਬੀਆਂ ਦੀ। ਉਹਨਾਂ ਦੀ ਮੌਤ ਤੋਂ ਬਾਅਦ ਫੁੱਟ ਵੀ ਪਾਈ ਗਈ, ਪਰ ਸਾਡੇ ਵਿੱਚ ਇਤਫਾਕ ਨਾ ਰਿਹਾ। ਪੜੋ ਗਿਆਨੀ ਸੋਹਣ ਸਿੰਘ ਸ਼ੀਤਲ, ਸਿੱਖ ਰਾਜ ਕਿਵੇਂ ਗਿਆ। ਮੈਂ ਜ਼ਿੰਦਗੀ ਦੇ ਵਿੱਚ ਤਖਤ ਸਾਹਿਬ ਬੈਠਾ, ਮੇਰੇ ਕੋਲੋਂ ਕਦੀ ਵੀ ਇਹ ਕਿਤਾਬ ਨਹੀਂ ਪੜ੍ਹੀ ਗਈ। ਇਹ ਪੜ੍ਹਿਆ ਗਿਆ ਸਿੱਖ ਰਾਜ ਕਿਵੇਂ ਬਣਿਆ, ਪਰ ਜਦੋਂ ਗਏ ਦੀ ਗੱਲ ਆਈ, ਇੱਕ ਸਿੱਖ ਦਿਲ ਹਿੰਮਤ ਕਿੱਥੋਂ ਜਟਾਵੇ? ਇੰਨੀ ਫੁੱਟ, ਭਰਾਵਾਂ ਨੇ ਭਰਾ ਕਤਲ ਕਰ ਦਿੱਤੇ, ਕੌਮ ਦੇ ਵਿੱਚ ਖਾਨਾ ਜੰਗੀ ਲੱਗੀ। ਮਹਾਰਾਜਾ ਦਾ ਪੁੱਤਰ ਸੀ ਕੰਵਰ ਪਿਸ਼ੌਰਾ ਸਿੰਘ, ਅਟਕ ਅਟਕ ਦੇ ਕਿਲੇ ਦੇ ਵਿੱਚ ਉਹਨੂੰ ਕੈਦ ਕੀਤਾ, ਮਾਰਨ ਲੱਗੇ। ਕੰਵਰ ਪਿਸ਼ੌਰਾ ਸਿੰਘ ਨੇ ਆਖਿਆ ਸੀ, ਓਏ ਤੁਸੀਂ ਵੀ ਬਾਹਰੋਂ ਸਿੱਖ ਹੀ ਹੋ, ਮਾਰਨ ਤੇ ਲੱਗੇ ਹੋ, ਇੱਕ ਕੰਮ ਕਰਿਓ, ਮੇਰੀ ਯਾਦਗਾਰ ਨਾ ਬਣਾਇਓ ਜਿੱਥੇ ਮੇਰਾ ਸੰਸਕਾਰ ਹੋਵੇ। ਕੱਲ ਨੂੰ ਲੋਕ ਕਹਿਣਗੇ ਸਿੱਖਾਂ ਨੇ ਬਾਹਰੀ ਤੇ ਸਿੱਖ ਹੀ ਸਨ, ਭਰਾਵਾਂ ਨੇ ਭਰਾ ਮਾਰ ਦਿੱਤਾ, ਕੰਵਰ ਪਿਸ਼ੌਰਾ ਸਿੰਘ ਮਾਰ ਦਿੱਤਾ। ਉਹਨੂੰ ਮਾਰਨ ਤੋਂ ਬਾਅਦ ਦਰਿਆ ਦੇ ਵਿੱਚ ਰੋੜਿਆ ਗਿਆ ਸੀ, ਸੰਸਕਾਰ ਨਹੀਂ ਸੀ ਕੀਤਾ। ਕੌਮਾਂ ਦੇ ਲਈ ਖਾਨਾ ਜੰਗੀ ਖਤਰਨਾਕ ਹੈ। ਸਾਡੀ ਕੌਮ ਗੁਰੂ ਦੇ ਥਾਪੜੇ ਦੇ ਨਾਲ ਚੱਲਣ ਵਾਲੀ ਹੈ। ਉਹਨਾਂ ਤਾਕਤਾਂ ਨੂੰ ਪਛਾਣੀਏ ਜਿਹੜੀਆਂ ਤਾਕਤਾਂ ਕੌਮ ਦੇ ਵਿੱਚ ਖਾਨਾ ਜੰਗੀ ਪਾਉਣਾ ਚਾਹੁੰਦੀਆਂ, ਭਰਾਵਾਂ ਨੂੰ ਭਰਾਵਾਂ ਦੇ ਨਾਲ ਲੜਾਉਣਾ ਚਾਹੁੰਦੀਆਂ ਨੇ।